ਕੀ ਹਾਲ ਚਾਲ ਹੈ? ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ। ਇੱਥੇ ਟਟੀਰੀਆਂ ਦਾ ਮੌਸਮ ਆਇਆ ਹੁਣ ਆਂਡੇ ਦੇਣ ਦਾ, ਬੱਚੇ ਕੱਢਣ ਦਾ। ਅਤੇ ਇੱਥੇ ਨਾ ਬਹੁਤ ਬ ਟਟੀਰੀਆਂ ਨੇ ਬੱਚੇ ਦੇ ਰੱਖੇ ਨੇ। ਇੱਕ ਮੈਂ ਤੁਹਾਨੂੰ ਦਿਖਾਉਂਦਾ, ਆਹ ਦੇਖੋ, ਇਹ ਟਟੀਰੀ ਦਾ ਬੱਚਾ। ਉੱਥੇ ਇਹਦੀ ਉਹ ਫਿਰਦੀ ਆ, ਉੱਥੇ ਇੱਕ ਟਟੀਰੀ, ਇਹਦੀ ਮਾਂ ਫਿਰਦੀ ਹੈ। ਵਿਚਾਰੇ ਇਹਨਾਂ ਦੀ ਜ਼ਿੰਦਗੀ। ਚਲੋ ਆਪਾਂ ਇਹਨੂੰ ਛੱਡ ਦਿੰਦੇ ਹਾਂ ਉਰੇ। ਇਹ ਆਪਾਂ ਉਰੇ ਛੱਡਤੀ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ, ਟਟੀਰੀ ਨੇ ਇੱਕ ਆਂਡੇ ਦੇ ਰੱਖੇ ਨੇਗੇ, ਉਹ ਵੀ ਤੁਹਾਨੂੰ ਦਿਖਾਊਂਗਾ। ਸੋ ਇੱਕ ਟਟੀਰੀ ਨੇ ਆਂਡੇ ਦੇ ਰੱਖੇ ਨੇ। ਸਾਡੇ ਨਾ ਉਰੇ ਬਹੁਤ ਵੱਡਾ ਗਰਾਊਂਡ ਹੈ, ਠੀਕ ਹੈ। ਉਹ ਬਾਗੀ ਉੱਠ ਕੇ ਉੱਥੇ ਜੇ ਨਾ ਆਂਡੇ ਦੇ ਰੱਖੇ ਨੇ, ਉਹ ਮੈਨੂੰ ਦੇਖ ਕੇ ਉੱਠ ਕੇ ਚੱਲ ਗਈ। ਆਪਾਂ ਉੱਥੇ ਰੱਖਾਂਗੇ ਕੈਮਰਾ, ਠੀਕ ਹੈ, ਕੈਮਰਾ ਰੱਖ ਦਾਂਗੇ ਉੱਥੇ ਅਤੇ ਤੁਸੀਂ ਦੇਖਿਓ। ਬਟ ਇਹਨਾਂ ਇਹ ਪੰਛੀ ਇਹੋ ਜਿਹੇ ਨੇ ਨਾ, ਇਹਨਾਂ ਦੇ ਆਂਡਿਆਂ ਨੂੰ ਆਪਾਂ ਹੱਥ ਨਹੀਂ ਲਾ ਸਕਦੇ। ਜੇ ਇਹਨਾਂ ਦੇ ਆਂਡਿਆਂ ਨੂੰ ਹੱਥ ਲਾ ਤੇ ਨਾ, ਤਾਂ ਫਿਰ ਇਹ ਆਂਡੇ ਭੰਨ ਦਿੰਦੀਆਂ ਨੇ। ਕਈ ਇਹੋ ਜਿਹੇ ਹੁੰਦੇ ਨੇ ਮਾਦਾ ਜਿਹੜੀਆਂ ਆਂਡੇ ਭੰਨ ਦਿੰਦੀਆਂ ਨੇ। ਹੁਣ ਯਾਰ ਮੈਨੂੰ ਪਤਾ ਨਹੀਂ ਕਿੱਥੇ ਬੈਠੀ ਦੀ ਇਹ, ਕਿਤੇ ਪੈਰਾਂ ਥੱਲੇ ਵੀ ਨਾ ਆ ਜਾਣ। ਥੋੜ੍ਹਾ ਜਿਹਾ ਦੇਖ ਕੇ ਯਾਰ ਲੱਭਣੇ ਪੈਣੀ ਹੈ। I think ਇਸਨੇ ਆਂਡੇ ਦਿੱਤੇ ਨਹੀਂ ਹਜੇ। ਹੁਣ ਜੇ ਦਿੱਤੇ ਵੀ ਨੇ ਤਾਂ ਕਿੱਥੇ ਦਿੱਤੇ ਨੇ, ਇਹ ਲੱਭਣਾ ਪੈਣਾ ਆ। ਮੈਨੂੰ ਦੇਖ ਕੇ ਉੱਠ ਕੇ ਤਾਂ ਭੱਜ ਗਈ। ਬਸ ਪੈਰਾਂ ਥੱਲੇ ਨਾ ਆ ਜਾਣ ਆਂਡੇ। ਹਾਂ, ਮਿਲ ਗਏ, ਮਿਲ ਗਏ, ਮਿਲ ਗਏ, ਆ ਰਹੇ। ਅਸੀਂ ਦੇਖ ਰਹੇ ਆਹ ਟਟੀਰੀ ਦੇ ਅੰਡੇ ਨੇ। ਆਪਾਂ ਰੱਖਾਂਗੇ ਕੈਮਰਾ ਇੱਥੇ। ਕਿੱਥੇ ਰੱਖੀਏ? ਮੈਂ ਨਾ ਹੁਣ ਇੱਥੇ ਨਾ ਕੈਮਰਾ ਰੱਖ ਕੇ ਜਾਂਦਾ ਆ ਅਤੇ ਦੇਖਦੇ ਹਾਂ ਵੀ ਕੈਮਰੇ ਵਿੱਚ ਕੀ ਰਿਕਾਰਡ ਹੁੰਦਾ ਨਾ। ਇਹਨੂੰ ਲੁਕਾਉਣਾ ਪੈਣਾ ਆ, ਨਹੀਂ ਤੇ ਨਾ ਅੰਡੇ ਆ ਰਹੇ ਨੇ।
ਹਾਂਜੀ, ਸੋ ਆਪਾਂ ਨੇ ਕੈਪਚਰ ਕਰ ਲਿਆ। ਬਾਕੀ ਸਾਰੇ ਬਈ ਜੇ ਤੁਹਾਨੂੰ ਇੱਦਾਂ ਦੀ ਪੰਛੀ ਕਿਧਰੇ ਤੁਹਾਨੂੰ ਬੋਲਦੇ ਬਾਹਲਾ ਰੌਲਾ ਪਾਉਂਦੇ ਦਿਖਣ ਤਾਂ ਸਮਝੋ ਉਹਨਾਂ ਦੇ ਬੱਚੇ ਨੇੜੇ ਤੇੜੇ ਨੇ। ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਰਾਮ ਨਾਲ ਦੇਖ ਰੁਕ ਕੇ ਪੈਰ ਰੱਖਿਆ ਕਰੋ, ਕਿਉਂਕਿ ਇਹ ਬੱਚੇ ਦਿੰਦੇ ਨਹੀਂ ਹੈਗੇ, ਇਹ ਬੱਚੇ ਦਿਖਦੇ ਨਹੀਂ ਹੈਗੇ ਅਤੇ ਫਿਰ ਅੱਧੇ ਤਾਂ ਬੱਚੇ ਐਂ ਮਰੇ ਜਾਂਦੇ ਨੇ, ਕੁੱਤੇ ਵਗੈਰਾ ਚੱਕ ਕੇ ਲੈ ਜਾਂਦੇ ਨੇ ਇਹਨਾਂ ਦੇ ਬੱਚੇ। ਪੰਛੀ ਵਗੈਰਾ ਜਿਵੇਂ ਇੱਲਾਂ ਵਗੈਰਾ ਖਾ ਜਾਂਦੀਆਂ ਨੇ ਜਾਂ ਹੋਰ ਪੰਛੀ ਨੇ ਜਿਹੜੇ ਉਹ ਮਾਰ ਦਿੰਦੇ ਆ, ਕਾਂ ਵਗੈਰਾ। ਅਤੇ ਬਸ ਆਹੀ ਟਾਈਮ ਹੁੰਦਾ ਇਹਨਾਂ ਦੇ ਬੱਚੇ ਕੱਢਣ ਦਾ। ਆਹ ਵਿਚਾਰੀ ਉਹ ਟਟੀਰੀ ਗਾਹ ਪਾ ਰੱਖੀ, ਇੱਕ ਇਹ ਸੀ, ਇਹ ਤਿੰਨ ਚਾਰ ਹੈਗੀਆਂ ਨੇ ਟਟੀਰੀਆਂ, ਤਿੰਨ ਚਾਰ ਪੰਛੀ ਹੈਗੇ ਨੇ ਇਹ ਵਾਲੇ ਜਿਹੜੇ ਰੌਲਾ ਪਾ ਰਹੇ ਨੇ। ਅਤੇ ਉੱਥੋਂ ਮੈਨੂੰ ਪਤਾ ਲੱਗ ਗਿਆ ਬੱਚੇ ਵੀ ਹੈਗੇ ਇਹਨਾਂ ਦੇ ਪੂਰੇ ਲਵੇ ਨੇੜੇ। ਓਕੇ ਜੀ, video ਕਿੱਦਾਂ ਦੀ ਲੱਗੀ ਦੱਸਿਓ ਜ਼ਰੂਰ ਕਮੈਂਟ ਵਗੈਰਾ ਕਰਕੇ, ਅਤੇ ਮਿਲਦੇ ਹਾਂ ਨੈਕਸਟ video 'ਚ। ਅਤੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਅਤੇ YouTube ਨੂੰ ਵੀ ਸਬਸਕ੍ਰਾਈਬ ਕਰ ਦਿਓ। ਬਾਕੀ ਇੱਥੇ ਕੀੜੇ ਬਹੁਤ ਨੇ ਯਾਰ। ਓਏ ਹੋਏ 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 ਹੋਏ, ਵੱਢ ਲਈ ਓਏ, ਲੜ ਗਈ ਓਏ, ਓਏ ਤੇਰੀ ਓਏ, ਉਹ ਤੇਰੀ ਓਏ, ਓਏ ਓਏ ਹੋਏ ਹੋਏ ਹੋਏ, ਕੀੜੇ ਨੇ ਦੰਦੀ ਵੱਢ ਲਈ ਓਏ। ਓਕੇ, ਮਿਲਦੇ ਹਾਂ ਨੈਕਸਟ video 'ਚ।